ਇਹਦੇ ਸਭ ਤੋਂ ਬਾਤ ਧੰਨਵਾਦ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀ ਸਿੰਘ ਦੀ ਬਾਦਲ ਆ ਆ ਪੰਜਵਾਂ ਸਾਲ ਹੋ ਗਿਆ ਬੜੇ ਚਿਰ ਦੀ ਲੋਕਾਂ ਦੀ ਸੀ ਜਿਹੇ ਲਫਾਫਿਆ ਜੋ ਨਿਕਲਦੇ ਆਏ ਨਾ ਜੋ ਨਿਕਲਦੇ ਆ ਪਰ ਮੈਂ ਕਹਿਣਾ ਚਾਹੁੰਦਾ ਕੱਲ ਪਹਿਲਾ ਪ੍ਰਧਾਨ ਜਿਹਨੇ ਸਾਰਿਆਂ ਦੀ رائے ਲਈ ਕੱਲੇ-ਕੱਲੇ ਦੀ ਦਿਨ-ਦਿਨ ਉਹ ਤੋਂ ਬਾਅਦ ਗੱਲ ਇਥੇ ਅਧਿਕਾਰ ਦੇ ਕੇ ਉਹਦੀ ਕੈਂਡੀਡੇਚਰ ਵੀ ਭਾਵੇਂ ਮੇਰੀ ਸੀ ਉਹ ਇਥੇ ਆਪਣੇ ਐਲਾਨ ਕੀਤਾ ਪਰ ਜਿਹੜੇ ਦੂਸਰੇ ਪਾਸੇ ਵਾਲੇ ਆ ਜਿਹੜੇ ਕਹਿੰਦੇ ਆ ਵੀ ਅਸੀਂ ਲੋਕਤੰਤਰ ਬਹਾਲ ਕਰਨਾ ਤੇ ਮੈਂ ਸਮਝਦਾ ਜਿੰਨਾ ਉਹਨਾਂ ਦੇ ਵਿੱਚ ਅੱਜ ਆਪੋ ਧਾਫੜ ਪਈ ਹਾਊਸ ਦੇ ਵਿੱਚ ਵੀ ਤੇ ਬਾਹਰ ਵੀ ਤੇ ਪ੍ਰਧਾਨ ਨੇ ਵੀ ਨਹੀਂ ਕਹਲੇ ਫੈਸਲਾ ਹੋਇਆ ਤੇ ਕਹਤਾ ਜੀ ਮੈਂਬਰ ਆਪੋ ਤੁਸੀਂ ਫੈਸਲਾ ਕਰ ਇਹ ਦਸਤੂਰ ਨਹੀਂ ਹੁੰਦਾ ਲੋਕਤੰਤਰ ਦਾ ਲੋਕਤੰਤਰ ਦਾ ਦਸਤੂਰ ਹੁੰਦਾ ਕਿ ਲੋਕਤੰਤਰਿਕ ਪਾਰਟੀ ਇੱਕ ਨੂੰ ਆਪਣੇ ਪ੍ਰਧਾਨ ਨੂੰ ਅਧਿਕਾਰ ਦਿੰਦੀ ਆ ਤੇ ਹਮੇਸ਼ਾ ਇਦਾਂ ਚੱਲਿਆ ਚਾਹੇ ਪਾਰਲੀਮੈਂਟ ਹੋਵੇ ਅਸੈਂਬਲੀ ਹੋਵੇ ਚਾਹੇ ਕੋਈ ਹੋਰ ਅਧਾਰੇ ਹੋਣ ਸੋ ਮੈਂ ਇਸ ਕਰਕੇ ਸ਼ਮਣੀ ਅਕਾਲੀ ਦਲ ਦਾ ਸਮੂੱਚੇ ਤੌਰ ਤੇ ਪ੍ਰਧਾਨ ਸਾਹਿਬ ਦੇ ਸਾਰੇ ਸੀਨੀਅਰ ਆਕੂ ਇਹਨਾਂ ਦਾ ਧੰਨਵਾਦ ਕਰਦਾ ਜਿਹਨਾਂ ਪੰਜਵੀਂ ਵਾਰ ਬੜਾ ਔਖਾ ਹੁੰਦਾ ਇੱਕ ਵਾਰੀ ਦੋ ਵਾਰੀ ਤਿੰਨ ਵਾਰੀ ਕਈ ਵਾਰੀ ਰੋਸੇ ਵੀ ਹੋ ਜਾਂਦੇ ਆ ਤੇ ਮੈਂ ਇਸ ਸਾਰੇ ਹੌਸ ਦਾ ਧੰਨਵਾਦ ਕਰਦਾ ਸੱਚ ਕਰਕੇ ਜਾਣਿਓ ਕੱਲ ਵੀ ਜ਼ਿਲ੍ਹੇ ਪ੍ਰਧਾਨ ਜੀ ਨੇ ਐਲਾਨ ਕੀਤਾ ਸੀ ਉਸ ਲਈ ਵੀ ਮੈਂਬਰਾਂ ਦੀ ਜਿਹੜੀ ਕੁਰਸੀ ਦੇਖਣ ਵਾਲੀ ਸੀ ਤੇ ਅੱਜ ਜਿਹੜੇ ਵੋਟਾਂ ਪਈਆਂ ਤੇ ਅੱਜ ਵੀ ਜਿਸ ਤਹਾਬ ਦੇ ਨਾਲ ਮੈਂਬਰਾਂ ਨੇ ਆਪਣੀ ਕੁਰਸੀ ਪ੍ਰਗਟ ਕੀਤੀ ਕਿ ਮੈਨੂੰ ਐਲਾਨ ਕਰਨ ਨੂੰ ਵੀ 4-6 ਮਿੰਟ ਲੱਗੇ ਸੋ ਇਹ ਮੈਂ ਸਭ ਦਾ ਸ਼ੋਮਨੀ ਅਕਾਲੀ ਦਰ ਤੇ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਸਮੇਲ ਆ ਉਸ ਕਰਕੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਖਾਲਸੇ ਪੰਥ ਦਾ ਵੀ ਧੰਨਵਾਦ ਕਰਦਾ ਤੇ ਇੱਕ ਬੇਨਤੀ ਵੀ ਕਰਨੀ ਚਾਹੁੰਨਾ ਕਿ ਸਰਸੰਮਤੀ ਨਾਲ ਸਾਰੀ ਚੋਣ ਹੋਈ ਆ 11 ਮੈਂਬਰ ਅੰਤਰ ਕਮੇਟੀ ਦੇ ਚੁਣੇ ਗਏ ਤੇ ਚਾਰ ਅਹੁਦੇਦਾਰ ਪ੍ਰਧਾਨ ਸਵੇਤ ਤੇ ਮੈਂ ਇਹ ਅਰਜ਼ ਕਰਨੀ ਚਾਹੁੰਨਾ ਕਿ ਕਿਉਂਕਿ ਗੁਰ ਤੇਗ ਬਹਾਦਰ ਪਾਤਸ਼ਾਹ ਦਾ 350 ਸਾਲਾ ਜਿਹੜਾ ਇਹ ਸ਼ਹਾਦਤ ਗੁਰਪੁਰਬ ਆ ਉਹ ਮਨਾਇਆ ਜਾ ਰਿਹਾ ਜਿਹਦੀ 23 ਤਰੀਕ ਤੋਂ ਲੈ ਕੇ 29 ਤਰੀਕ ਤੱਕ ਆ ਅਸੀਂ ਮਤੇ ਵੀ ਪਾਏ ਆ ਤੇ ਪੜ੍ਹ ਕੇ ਵੀ ਦੱਸਿਆ ਉਹਦੇ ਵਿੱਚ ਅਸੀਂ ਸਰਕਾਰ ਕੇਂਦਰ ਤੋਂ ਵੀ ਮੰਗ ਕੀਤੀ ਆ ਕਿ ਸਿੱਖਾਂ ਦਾ ਬਹੁਤ ਵੱਡਾ ਯੋਗਦਾਨ ਆ ਤੇ ਸਿੱਖਾਂ ਦੇ ਕਕਾਰਾਂ ਦਾ ਜਾਂ ਕਈ ਵਾਰੀ ਕੀ ਹੁੰਦਾ ਵੀ ਉਦੋਂ ਪੇਪਰ ਦੇਣੇ ਹੁੰਦੇ ਆ ਉਹ ਕਈ ਵਾਰੀ ਲਹਾ ਲਿੰਦੇ ਨਾਲ ਨਰਾਤਰ ਕਰਦੇ ਆ ਉਹ ਤੋਂ ਇਲਾਵਾ ਸਾਡਾ ਜਿਹੜਾ ਮੇਨ ਮੁੱਦਾ ਅੱਜ ਦਾ ਸੀ ਉਹ ਸੀਗਾ ਬੰਦੀ ਸਿੱਖਾ ਦਾ ਕਿ ਪਿੰਦਰ ਸਰਕਾਰ 2019 ਦੇ ਫੈਸਲੇ ਦੇ ਉੱਤੇ ਹੋਸ ਆਪਣਾ ਫੈਸਲਾ ਲਵੇ ਤੇ ਮੈਂ ਸਮਝਦਾ ਇਹਦੇ ਨਾਲ ਇੱਕ ਬਹੁਤ ਵੱਡਾ ਜਿਹੜਾ ਉਹ ਸੁਨੇਹਾ ਸਿੱਖ ਪੰਥ ਵਿੱਚ ਜਾਊਗਾ ਉਹ ਤੋਂ ਇਲਾਵਾ ਪਾਣੀਆਂ ਦੇ ਮਸਲੇ ਤੇ ਆ ਚੰਡੀਗੜ੍ਹ ਯੂਨੀਵਰਸਿਟੀ ਦਾ ਮਸਲਾ ਜਿਹੜਾ ਬਹੁਤ ਵੱਡਾ ਮੁੱਦਾ ਬਣਿਆ ਅੱਜ ਤੇ ਮੈਂ ਕਹਿਣਾ ਚਾਹਣਾ ਕਿ ਸਰਕਾਰਾਂ ਵੀ ਚੁੱਪ ਹੋ ਗਈਆਂ ਜੇ ਇੱਕ ਸਰਕਾਰ ਨੇ ਹਮਲਾ ਕੀਤਾ ਤੇ ਦੂਸਰੀ ਸਰਕਾਰ ਤਾਂ ਚੁੱਪ ਬੈਠੀ ਆ ਜਿਹੜੀ ਇੱਥੇ ਤੇ ਪਹਿਲਾਂ ਅਗਾਊ ਪਤਾ ਵੀ ਹੁੰਦਾ ਇਹਨਾਂ ਗੱਲਾਂ ਦਾ ਕਿਉਂਕਿ ਇਹ ਜਿਹੜਾ ਸੈਨੇਟ ਆ ਲੰਬੇ ਅਰਸੇ ਤੋਂ ਨੌਨ ਫੰਕਸ਼ਨਿੰਗ ਸੀ ਸੋ ਇਹ ਸਾਰੇ ਕਾਰਜ ਜਿਹੜੇ ਅੱਜ ਅਸੀਂ ਫੈਸਲੇ ਵੀ ਆਪਣੇ ਰੈਜੂਲੇਸ਼ਨ ਵੀ ਪਾਈ ਆ ਉਹ ਮੈਂ ਨਿਮਰਤਾ ਸਹਿਤ ਸਾਰੇ ਸਿੱਖ ਪਾਤ ਨੂੰ ਬੇਨਤੀ ਕਰਨੀ ਚਾਹਨਾ ਜੋ ਰੋਜ਼ਮਾਈ ਆਪਣੇ ਥਾਂ ਤੇ ਹੁੰਦੀ ਆ ਪਰ ਅੱਜ ਬਰ ਦਾਵਾ ਹੋ ਗਿਆ ਸਾਡੇ ਕਾਸੇ ਦਾ ਅੱਜ ਜਿਲ੍ਹੇ ਦਾ ਵਿੱਚ ਗਾਲੀ ਮੋਟਾ ਮਿਲਿਆ 2021 ਚ 33 S 18 ਤੇ ਫਰਕ ਨੂੰ ਜਿਸ ਤਰ੍ਹਾਂ ਦੇਖਦੇ ਹੋ ਇਸ ਸੰਕੇਤ ਇਹ ਇਸ ਗੱਲ ਦੀ ਇੰਡੀਕੇਸ਼ਨ ਹੈ ਕਿ ਪੰਜਾਬ ਦੀ ਕੋਈ ਪਾਲਤੀਆ ਸਾਹਮਣੇ ਦੇਖ ਕੇ ਤੇ ਸ਼੍ਰੋਮਣੀ ਗਾਲੀ ਦਲ ਐਸਲੇ ਆਪਣੀ ਪੂਰੀ ਤਨਦੇਹੀ ਦੇ ਨਾਲ ਜਿੱਥੇ ਹੜਾਂ ਦੇ ਵਿੱਚ ਜਾਂ ਹੋਰ ਕਾਰਜਾਂ ਦੇ ਲੋਕਤੰਤਰ ਦੇ ਵਿੱਚ ਆਪਣਾ ਯੋਗਦਾਨ ਪਾ ਰਿਹਾ ਤੇ ਇਹ ਗੱਲ ਦੀ ਇੰਡੀਕੇਸ਼ਨ ਵੀ ਆ ਕਿਹ ਹਥਿਆਰ ਸਿੱਟ ਕੇ ਹੁਣ ਮੇਨ ਰੋਡ ਦੇ ਵਿੱਚ ਮੇਨ ਮਾਤਾ ਮਾਂ ਪਾਰ ਦੀ ਵਿੱਚ ਆ ਜਾਣਾ ਚਾਹੀਦਾ ਤੇ ਜੇ ਬਾਕੀ ਵੀ ਇਦਾਂ ਚਲਾਈ ਜਾਣਾ ਆ ਫੇ ਮਵਾਰ ਕੇ ਅੱਜ ਅੱਜ ਵੀ ਜਿਲੇ ਸਵੇਰੇ ਉੱਤੇ ਚੋਣ ਹੋਈ ਤੇ ਕਹਿੰਦੇ ਜੀ ਦੋ ਮੈਂਬਰ ਸਾਨੂੰ ਪਹਿਲਾਂ ਕਹਿੰਦੇ ਤਿੰਨ ਦੇ ਦਿਓ ਤੇ ਕਹਿੰਦੇ ਦੋ ਦੇ ਦਿਓ ਪਰ ਕਿਉਂਕਿ ਪਤਾ ਸੀ ਕਿ ਕਿੰਨੀ ਕੁ ਗਿਣਤੀ ਆ ਤੇ ਹੁਣ ਫਿਰ ਇੱਕ ਮੈਂਬਰ ਤੇ ਸਬਰ ਸਬਰ ਕਰਨਾ ਪਿਆ ਮੈਂ ਕੋਈ ਮਾੜੀ ਲੱਗ ਜੀ ਨਹੀਂ ਉਹਨਾਂ ਪ੍ਰਤੀ ਬੋਲਦਾ ਪਰ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਆ ਕਿ ਸ਼੍ਰੋਮਣੀ ਕਾਲਜੇਦ ਇਕੋ ਹੀ ਪਾਰਟੀ ਰਹੇ ਜਾਦੀ ਮੈਂ ਹੋਰ ਸੰਭਾਲੀ ਆ 76 77 ਤੋਂ ਔਨਵਰ ਦੇ ਅਧਾਰ ਆ ਰਿਆਂ ਸ਼੍ਰੋਮਣੀ ਕਾਲੀ ਦਰ ਦੇ ਜਦੋਂ ਵੀ ਕਿਤੇ ਵਾਈਫਰ ਕਿਸ਼ਨ ਹੋਈ ਆ ਤੇ ਮਾਂ ਪਾਰਟੀ ਹਮੇਸ਼ਾ ਹੀ ਪਰਕਰਤ ਹੋਈ ਆ ਸੋ ਅੱਜ ਜਿਹੜਾ ਆ ਮੈਂ ਸਮਝਦਾ ਉਹਦਾ ਸਾਰਾ ਲੋ ਸ਼੍ਰੋਮਣੀ ਕਾਲੀ ਦਰ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਹੌਸਲੇ ਵਿੱਚ ਨਿਸਾਰਾ ਤਲ ਜਨੀਰਪੀ ਸਿੰਘ 35 ਨੰਬਰਾਂ ਦਾ ਦਾਵਾ ਕਰਦੇ ਸੀ ਕਿ ਉਹ ਝੂਠ ਬੋਲਦੇ ਸੀ ਜਿਹੜੇ ਅੱਜ 18 ਰਹਿ ਗਏ ਨੇ ਕਿ ਬਾਕੀ ਭੱਜ ਗਏ ਨੇ ਦੇਖੋ ਮੇਰੀ ਬੇਨਤੀ ਸੌ ਆ ਦਾਵਾ ਤਾਂ ਮੈਂ 100 ਦਾ ਵੀ ਕਰ ਸਕਦਾ ਗੱਲ ਤਾਂ ਜਿਲੇ ਚੋਣ ਹੋਣੀਆਂ ਚੋਣ ਦੇ ਵਿੱਚ 18 ਆ ਜੇ ਮੈਂ ਬਾਹਰ ਕਹਿੰਦਾ ਜੀ ਮੇਰੇ ਨਾਲ 200 ਮੈਂਬਰ ਆਦਾ ਏਦਾਂ ਨਹੀਂ ਹੁੰਦੀ ਉਹ ਤਾਂ ਗੱਲ ਸਾਹਮਣੇ ਜਿਲੇ ਵੋਟਾਂ ਪੈਣੀਆਂ ਉਹਲੇ ਹੁਣ ਤਾਂ ਵੋਟਾਂ ਪਈਆਂ ਹੁਣ ਸਾਹਮਣੇ ਉਹ 17 ਹੋ ਗਿਆ ਜਿਹੜਾ ਉਹਨਾਂ ਨੇ ਮੈਂਬਰਾਂ ਨੂੰ ਆਪਣੇ ਆਪਣੇ ਜਿਹੜਾ ਮੈਂਬਰਾਂ ਨੂੰ ਆਪਣੇ ਭਰੋਸੇ ਛੱਡ ਦਿੱਤਾ ਕਿ ਆਪਣਾ ਕਾਰਜ ਤੁਸੀਂ ਆਪ ਕਰਦੇ ਹੋ ਇਹ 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 ਅੱਜ ਮੈਂਬਰ ਵੀ ਭੱਜ ਗਏ ਨੇ ਉਹਨਾਂ ਤੋਂ ਕਿ ਜਿਹੜੇ ਇਹ ਇਹ ਮੈਂ ਸਮਝਦਾ ਇਹ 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 ਇੰਡੀਕੇਸ਼ਨ ਕੀ ਜਾ ਰਹੀ ਆ ਇੰਡੀਕੇਸ਼ਨ ਜਾ ਰਹੀ ਵੀ ਆਪ ਉਹ ਤਾਂ ਫੜਿਆ ਜਿਹੜੀ ਪਾਰਟੀ ਦੇ ਵਿੱਚ ਕੋਈ ਡਿਸਾਈਡ ਨਹੀਂ ਕਰ ਸਕਦਾ ਤੇ ਡਿਸਾਈਡ ਕਰ ਲੈ ਮੈਂਬਰਾਂ ਨੇ ਮੈਂਬਰਾਂ ਦਾ ਇਹ ਡਿਸਾਈਡ ਕਰਨਾ ਹੈ ਆਪੋ ਵਿੱਚ ਪਰ ਜਿਹੜਾ ਪਾਰਟੀ ਦਾ ਪ੍ਰਧਾਨ ਆ ਜੇ ਉਹ ਡਿਸਾਈਡ ਨਹੀਂ ਕਰਦਾ ਲੋਕਤੰਤਰ ਇਹ ਆਪਾਂ ਜਾਣਦੇ ਆ ਸਾਰੀਆਂ ਪਾਰਟੀਆਂ ਕਿ ਹੁੰਦਾ ਜਿਲੇ ਜਿਲੇ ਕਿਤੇ ਕੋਈ ਨਾਮਿਨੇਸ਼ਨਾਂ ਕਰਦੇ ਆ ਉਹਦੀਆਂ ਤੇ ਪਾਰਟੀ ਪ੍ਰਧਾਨ ਨੂੰ ਅਧਿਕਾਰ ਦਿੱਤਾ ਜਾਂਦਾ ਤੇ ਮੈਂ ਸਮਝਦਾ ਇਹਦਾ ਟੋਟਲ ਫੇਲਿਅਰ ਆ ਵੀ ਆਪ ਕੋਈ ਕੁਝ ਵੀ ਨਹੀਂ ਕਰਦੇ ਜੋ ਕੇ ਤੇ ਦੂਸਰਿਆਂ ਤੇ ਛੱਡ ਦਿੱਤੀ ਆ ਦੂਸਰਿਆਂ ਦੇ ਜੋ ਛੱਡੀਆਂ ਆ ਉਹ ਅੰਦਰ ਮੈਂ ਹੁਣ ਦੇਖ ਰਿਹਾ ਤੇ ਉੱਥੇ ਆਪੋ ਦਾ ਪਰਪਈਓ ਸੀ ਉਸ ਵੇਲੇ ਪ੍ਰਧਾਨ ਜੀ ਮੁੱਖ ਸਕੱਤਰ ਕੋਲ ਲਗਾ ਦੇ ਪ੍ਰਾਇਓਰਟिज ਕੀ ਰਹਿਣਗੇ ਜੀ ਮੁੱਖ ਸਕੱਤਰ ਹਾਲੇ ਕੁਲਵੰਤ ਸਿੰਘ ਮੰਨਣੇ ਆਪਣੇ ਕੰਮ ਕਰ ਰਹੇ ਆ ਹਾਲੇ ਚੱਲ ਰਹੇ ਆ ਤੁਹਾਡੀ ਹੁਣ ਪੰਜਵੀਂ ਪਾਰੀ ਪ੍ਰਾਇਓਰਟिज ਕੀ ਰਹਿਣਗੀਆਂ ਦੇਖੋ ਸਭ ਤੋਂ ਵੱਡਾ ਤਾਂ ਹੁਣ ਹੈਗਾ ਆਉਂਦੀ 29 ਨਵੰਬਰ ਤੱਕ ਜਿਹੜੀ ਸਟਾਫ ਮੀਟਿੰਗ ਹੋਵੇਗੀ ਦੂਜਾ ਅਸੀਂ 4-5 ਪ੍ਰੋਜੈਕਟ ਵੀ ਸ਼ੁਰੂ ਕੀਤੇ ਆ ਕਿਉਂਕਿ ਸਤਖੰਡ ਛੀਂਂ ਦਰਵਾਜ਼ਾ ਦੀ ਤਿੰਨ ਭਾਵੇਂ ਸਾਡੀਆਂ ਸਰਾਵਾਂ ਪਹਿਲਾਂ ਮਾਰ ਰਹੀਆਂ ਤੇ ਅਸੀਂ ਹੁਣ ਅਕਾਲੀ ਮਾਰਕੀਟ ਦੇ ਵਿੱਚ ਉਹ ਅਸੀਂ ਆਪ ਸਰਾਹ ਬਣਾ ਰਹੇ ਆ ਉਹ ਠੇਕਾ ਦੇ ਕੇ ਅਸੀਂ ਤਰ ਤਰ 7-1.5 ਸਾਲ ਚ ਕੰਮ ਕਰਗੇ ਦੂਜਾ ਆਈਐਸ ਆਈਪੀਐਸ ਦੀ ਅਸੀਂ ਜਿਹੜਾ ਕੋਚਿੰਗ ਸੈਂਟਰ ਸ਼ੁਰੂ ਕੀਤਾ ਉਹ ਦੀ ਕੋ ਤਰਮੀਮਾਂ ਕਰਦੇ ਅਸੀਂ ਪਹਿਲਾਂ ਅੰਮ੍ਰਿਤਧਾਰੀ ਤੇ ਸਿੱਖਾਂ ਨੂੰ ਬੱਚਿਆਂ ਨੂੰ ਦਿੱਤੀ ਸੀ ਪ੍ਰਾਇਓਰਟੀ ਤੇ ਇਸੇ ਦਰਜੇ ਦੇ ਉੱਤੇ ਹੁਣ ਕੋਚਿੰਗ ਦੀ ਤਰਮੀਮ ਕਰਾਂਗੇ ਇਸੇ ਤਰਜ਼ ਤੇ ਜੁਡੀਸ਼ਲੀ ਜਿਹੜੀ ਜੁਡੀਸ਼ਲੀ ਦੇ ਸਿਰੂ ਕੀਤਾ ਤੇ ਨਾਲ ਐਜੂਕੇਸ਼ਨ ਜਿਹੜੀ ਐਨਡੀਏ ਦਾ ਵੀ ਇੱਕ ਸਬਜੈਕਟ ਸਾਰਿਆਂ ਨੂੰ ਰੱਖਿਆ ਵੱਖ-ਵੱਖ ਸਕੂਲਾਂ ਦੇ ਵਿੱਚ ਤਾਂ ਕਿ ਬੱਚੇ ਜਲੇਓਤਨ ਡ੍ਰੈਸ ਲੈਣਗੇ ਭਾਵੇਂ ਸਾਡੀਆਂ ਆਪਣੇ ਫਤੇਗੜ ਸਾਹਿਬ ਬਾਬਾ ਬੰਦਰ ਦੇ ਬਾਹਰ ਦੇ ਵਿੱਚ ਉਹ ਸਾਡੀ ਅਕੈਡਮੀ ਚੱਲਦੀ ਵੀ ਤੇ ਬੱਚੇ ਸਿਲੈਕਟ ਵੀ ਐਤੀ ਦੋ ਹੋਏ ਤਾਂ ਇੰਦਾਂ ਦੀਆਂ ਬਹੁਤ ਸਾਰੀਆਂ ਪ੍ਰਾਇਓਰਟੀਆਂ ਆ ਕਿ ਗੁਰੂ ਸਾਹਿਬ ਕਿਰਪਾ ਕਰਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਯਤਨ ਕਰਦੀ ਆ ਆ ਹੁਣ ਪਿੱਛੇ ਹੜ ਆਏ ਸਗੇ ਦੇ ਹੜਾਂ ਦੇ ਵਿੱਚ ਅੱਜ ਆਪਾਂ ਦੇਖਦੇ ਆਂ ਆਪਾਂ ਦਾ ਘਰਾਂ ਚ ਬੈਠੇ ਜਿਹਨਾਂ ਦੇ ਵਿਚਾਰਿਆਂ ਦੇ ਦੁੱਖ ਪੈ ਗਏ ਉਹਦੇ ਵਿੱਚ ਬੜਾ ਵੱਡਾ ਜੂਗਨਾਂ ਦਾ ਆਪਣਾ ਇੱਕ ਕੌਮ ਦੀ ਧਾਰਮਿਕ ਪਾਉਣਾ ਜੁੜੇ ਹੋਣ ਦੀ ਚਾਹੇ ਕਰਤਾਰਪੁਰ ਲੰਗ ਹੈ ਜਾਂ ਫਿਰ ਬੰਦੀ ਸਿੰਘਾਂ ਦੀ ਰਾਈ ਹੈ ਕੋਈ ਖਾਸ ਮਹਿੰਮ ਤੁੰਗੀ ਇਹ ਇਹ ਬੈਠ ਕੇ ਸਲਾਹ ਕਰਾਂਗੇ ਕਿਉਂਕਿ ਅਨਾਉਂਸ ਕਰਦੇ ਹੀ ਇਹ ਮੁਰ ਮੈਨੂੰ ਸਵਾਲ ਪੁੱਛੋ ਜੀ ਉਹਦਾ ਕੀ ਬਣਿਆ ਸੀ ਅੱਜ ਤਾਂ ਪਹਿਲਾਂ ਵੀ ਸ਼ੁਰੂ ਕੀਤੀ ਸੀ ਮਹਮ ਜੋ ਸ਼ੁਰੂ ਕੀਤੀ ਨਹੀਂ ਸੀ ਉਹ ਵੀ ਛੱਡੀ ਲੱਖ ਲੋਕਾਂ ਨੇ ਸਾਇਰ ਵੀ ਕੀਤਾ ਸੀ ਪਰ ਕਈ ਵਾਰੀ ਹੋ ਜਾਂਦਾ ਸਿਸਟਮ ਵੀ ਟਾਈਮ ਨਹੀਂ ਮਿਲਿਆ ਉਹਦੇ ਕਰਕੇ ਕੋਈ ਨਹੀਂ ਆ ਮਤੇ ਅਸੀਂ ਅੱਜ ਆ ਸਾਰੇ ਜਿਹੜੇ ਤੁਸੀਂ ਕਹਿ ਰਹੇ ਮਤੇ ਅਸੀਂ ਪਾਈ ਦਿੱਤੇ ਅੱਜ ਸਾਰੇ ਭਗਵੰਤ ਮਾਨ ਕਹਿੰਦਾ ਜੀ ਜੇ ਜੇ ਗੁਰੂ ਘਰੋਂ ਬੋਲ ਕਾ ਚੁੱਕ ਦਿੱਤੀਆਂ ਜਾਣ ਤੇ 95% ਜਿਹੜੇ ਨੇ ਆ ਸ਼ਰੋਣੀ ਅਕਾਲੀ ਦਾ ਜਾਂ ਸ਼ਰੋਣੀ ਕਮੇਟੀ ਦੇ ਨਮਾਇੰਦੇ ਨੇ ਜਿਹੜੇ ਨੇ ਕੋਸਤੀਵਾ ਦੇ ਕਾਰਨ ਚੱਲਣਗੀ ਮੇਰੀ ਬੈਂਤੀ ਸੁਣ ਲਓ ਕਮਲੇ ਫਤਿਹ ਦੇ ਸਾਹਮਣੇ ਮੇਰੀ ਬੈਂਤੀ ਸੁਣ ਲਓ ਦੇਖੋ ਮੰਤਰੀ ਪਹਿਲੀ ਗੱਲ ਤਾਂ ਬਣਾਓ ਮੁਬੰਦਾ ਧਾਰਮਿਕ ਗ੍ਰਹਿਣ ਕੀਤਾ ਹੋਵੇ ਪਤਾ ਹੋਵੇ ਕੀ ਵਿਧੀ ਬਣਾ ਦੇ ਆ ਤੇ ਆ ਜੋ ਕੁਛ ਅੱਜ ਪੰਜਾਬ ਦੇ ਵਿੱਚ ਆ ਦੋ 2 ਲੱਖ ਲੋਕਾਂ ਦਾ ਇੱਥੇ ਸੱਚ ਸ੍ਰੀ ਦਰਬਾਰ ਸਾਹਿਬ ਦੇ ਲੰਗਰ ਛੱਕੇ ਜਾਂਦੇ ਆ ਇਹ ਇੰਨਾ ਕਿੰਨਾ ਵੱਡਾ ਆਦਾਰਾ ਆ ਹੁਣ ਜਿੱਲੇ ਸਰਕਾਰ ਬੇਲ ਹੋ ਗਈ ਆ ਤੇ ਫਿਰ ਸ਼ੋਮਣੀ ਕਮੇਟੀ ਆਈ ਨਾ ਤੇ ਉਹ ਕਿੱਥੋਂ ਸੀ ਉਹ ਮਾਇਆ ਲੋਕਾਂ ਦੇ ਦਸਵੰਦ ਦੀ ਆ ਗੱਲਾਂ ਨਹੀਂ ਕਰਨੀ ਚਾਹੀਦੀਆਂ ਜਜ਼ਬਾਤੀ ਤੌਰ ਤੇ ਧਾਰਮਿਕ ਗੱਲਾਂ ਜਿਹੜੀਆਂ ਆ ਉਹ ਬਾਤਮ ਕਰਨੀ ਧੰਨਵਾਦ ਜੀ ਧੰਨਵਾਦ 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 ਜੀ